ਤੇ ਦੂਜੇ ਪਾਸੇ ਇਹਨੂੰ ਨਿੱਕੂ ਆਖਦੇ ਆ ਹੱਕਤ।
ਅਮਨਾ ਤੇ ਅੰਕਿਤ
ਏ ਸਿਰਾ ਹੋਈ ਗੱਭਰੂ।
ਏ ਚਾਊ ਦਾਰਾਪੁਰ ਵਾਲਾ ਨਚਾਊ।
ਇੱਥੇ ਰੱਖ ਲਵੀ। ਅੱਜ ਲੋਹਾਰੇ ਦੇ ਵਿੱਚ ਕਹਿੰਦੇ ਸਿਰੇ ਦੀ ਕਬੱਡੀ ਹੋਣੀ ਹੈ, ਵੱਡੇ ਵੱਡੇ ਮੱਲ ਆਏ ਹੋਇਆ। ਲਓ ਕਹਿੰਦੇ ਅਭੀ ਦੀ ਰੇਡ, ਕਲਿਆਣ ਸੁੱਖੇ ਦਾ ਨਿੱਕੂ ਆਓ ਲੱਗਿਆ ਟੁੱਟ ਕੇ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ। ਆਓ ਵਾਹ ਓਏ ਗੱਭਰੂ, ਰੱਖਿਆ ਧੌਣ ਤੇ ਹੱਥ, ਹੁੰਦੀ ਕਮਾਲ। ਕਬੱਡੀ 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 ਕਬੱਡੀ, ਲੱਗਾ ਹੋਇਆ ਜ਼ੋਰ। ਹਰਜੀ ਪਾਸੇ ਨਹੀਂ ਹੋ ਰੀਸ ਹੈ, ਇੱਕ ਪਾਸੇ ਅਭੀ ਰੌਲੀ ਵਾਲਾ ਤੇ ਦੂਜੇ ਪਾਸੇ ਇਹਨੂੰ ਨਿੱਕੂ ਆਖਦੇ ਆ। ਹੰਦਿਆਂ ਦੇ ਲਾਗੇ ਨੰਬਰ
ਜਾਫੀ ਦਾ। ਵਾਹ ਓਏ ਨਿੱਕੂ, ਸੌ ਰੁਪਿਆ ਕਹਿੰਦੇ ਹਰ ਰੋਮੀ ਦੇ ਲਈ ਆ, ਲੱਭੇ ਕਹਿੰਦੇ ਦੇ ਨਾਲ ਪਿਆਰ ਹੈ ਸਾਡੇ ਰਾਜੂ ਦਾ।
ਏ ਅਮਨਾ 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 ਤੇ ਅੰਕਿਤ।
ਅਮਨਾ ਤੇ ਅੰਕਿਤ।
ਏ ਸਿਰਾ ਹੋਈ ਗੱਭਰੂ ਹੈ, ਇੱਥੇ ਰੱਖ। ਕਬੱਡੀ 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 ਕਬੱਡੀ।
ਮਾੜੀ ਦਾ ਮੇਲਾ ਤੀਹ ਕਹਿੰਦੇ ਤਰੀਕਾ ਮਾੜੀ ਦੇ ਮੇਲੇ ਦੀ ਹੈ। ਅੰਬਾ ਇਸ ਸਮੇਂ ਕਬੱਡੀ ਪਾ ਰਿਹਾ ਹੈ। ਦੁਨੀਆ ਦਾ ਕਹਿੰਦੇ ਵੱਡਾ ਮੱਲ ਬਣ ਗਿਆ ਅੰਮ੍ਰਿਤਪਾਲ ਸਿੰਘ ਸੁਰ ਸਿੰਘ ਪਿੰਡ ਹੈ। ਆਓ ਵੇਖੋ ਸਾਹਮਣੇ ਏ ਪਰ ਲਵੀ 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 ਵੀ ਅੱਜ ਕੱਲ ਸਿਰਾ ਕਰਾਉਂਦਾ, ਲਵੀ ਵੀ ਅੱਜ ਕੱਲ ਸਿਰਾ ਕਰਾਉਂਦਾ, ਖਰੇ ਖਰੇ ਢਾਉਂਦਾ,
ਇੱਥੇ ਰੱਖ ਲਵੀ। ਮਾਣੂ ਕਲਾ ਲਵੀ। ਸਿਰਾ ਲੋਹਾਰੇ ਵਾਲਿਓ ਲਵੀ ਦਾ ਜਫਾ ਵਧੀਆ। ਉਹ ਵੀ ਸਾਡਾ ਵੀਰ ਪੁੱਜਾ ਹੋਇਆ, ਸੁਖੀ ਲੋਹਾਰੇ ਦਾ ਵੀ ਧੰਨਵਾਦ। ਆਹ ਦਾਰਾਪੁਰੀਆ ਲੱਗਾ ਟੁੱਟ ਕੇ ਹਰਜੀ ਪਾਸੇ ਹਰਜੀ ਪਾਸੇ ਦਾਰਾਪੁਰੀਆ ਤੇ ਰਾਏ ਧਰਾਣੇ ਵਾਲਾ। ਆਹ ਸਿਰਾ ਕਰਾ ਗਿਆ ਮੁੰਡਾ ਲੋਹਾਰੇ ਦੇ ਵਿੱਚ, ਕਹਿੰਦੇ ਆਹ ਸਿਰਾ ਲਾਉਣ ਵਾਲੀ ਗੱਲ ਕਰਤੀ ਹੈ।
ਪੈਂਦੇ ਭੰਗੜੇ, ਦਾਰਾਪੁਰ ਵਾਲਾ ਨਚਾਊ ਦੁਨੀਆ ਨਚਾਊ, ਦਾਰਾਪੁਰ ਵਾਲਾ ਨਚਾਊ, ਸਿਰਾ ਕਰਾਊ।
ਆ ਲੈ।